ਉਨ੍ਹਾਂ ਦੇ ਪਰਿਵਾਰਾਂ ਨੂੰ ਕਮਰੇ ਦੇ ਅੰਦਰ ਕਾਟ ਦਿੱਤਾ ਗਿਆ ਤਾਂ ਕਿ ਉਹ ਗੱਲ ਪ੍ਰੈਸ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਨੂੰ ਰੂਬਰੂ ਨਾ ਹੋ ਸਕਣ। ਬੰਦਮਾਨ ਜੀ ਲੋਕਾਂ ਦੇ ਆਪਣੇ ਆਪ ਨੂੰ ਆਮ ਆਦਮੀ ਦੇ ਨੁਮਾਇੰਦਾ ਕਹਿੰਦੇ ਐ। ਭਗਵੰਤ ਮਾਨ ਜੀ ਅੱਜ ਆਈਐਸਏ ਚੱਕਰ ਕੀ ਇਸ ਨੂੰ ਜਖੜਾਣ ਲੱਗੇ। ਉਨ੍ਹਾਂ ਦੇ ਪਰਿਵਾਰਾਂ ਤੋਂ ਮੈਨੂੰ ਸੁਣਨ ਨੂੰ ਮਿਲਿਆ ਜੋਨਾਂ ਦੇ ਪਰਿਵਾਰਾਂ ਨੂੰ ਕਮਰੇ ਦੇ ਅੰਦਰ ਤਾਲੜ ਦਿੱਤਾ ਗਿਆ ਤਾਂ ਕਿ ਉਹ ਗੱਲ ਪ੍ਰੈਸ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਨੂੰ ਰੂਬਰੂ ਨਾ ਹੋ ਸਕਣ ਤੇ ਭਗਵੰਤ ਮਾਨ ਜੀ ਲੋਕਾਂ ਦੇ ਆਪਣੇ ਆਪ ਨੂੰ ਆਮ ਆਦਮੀ ਦੇ ਨੁਮਾਇੰਦਾ ਕਹਿੰਦੇ ਐ ਤੇ ਉਹ ਪਰਿਵਾਰ ਬੱਚੀਆਂ ਮੈਂ ਤਾਂ ਉਹਨਾਂ ਦੀ ਉਮਰ ਦੇਖ ਕੇ ਹੈਰਾਨ ਸੀ ਕਿ ਆਪ ਬੱਚੀ ਜਿਹੜੀ ਹੈ ਵਿਧਵਾ ਹੋਗੀ ਉਹਦੀ ਉਮਰ ਕਿੰਨੀ ਕੀ ਹੈ ਖਲਾਬ ਬੱਚੀ ਉਹ ਮੇਰੇ ਕਲਪਿਤ 18 19 ਸਾਲ ਦੀ ਵੀ ਨਹੀਂ ਹੋਣੀ ਉਹ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਦੇਖਣੇ ਪੈ ਰਹੇ ਨੇ ਪਰਿਵਾਰ ਦੇ ਅੰਦਰੋਂ ਮੁੱਤੋਂ ਹੀ ਹੈ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਜੋ ਕੁਝ ਪਰੇਸ਼ਾਨੀਆਂ ਦੇਖਣੀ ਪੈ ਰਹੀਆਂ ਉਹਦੇ ਵਾਸਤੇ ਤੇ ਸਾਡਾ ਮੇਰਾ ਤਾਂ ਮੰਨਣਾ ਹੀ ਹੈ ਵੀ ਜਿਹੜੇ ਭਗਵੰਤ ਮਾਨ ਜੀ ਅੱਜ ਆਏ ਸੇ ਚੱਕਰ 'ਚ ਹੈ ਵੀ ਸੁਨੀਲ ਜੀ ਆ ਖੜਾਣ ਲੱਗੇ ਨਹੀਂ ਤਾਂ ਚੀਮਾ ਸਾਹਿਬ ਦਾ ਵੀ ਆਪਣਾ ਇਲਾਕਾ ਹੈ ਭਗਵੰਤ ਮਾਨ ਜੀ ਦਾ ਆਪਣਾ ਇਲਾਕਾ ਹੈ ਸਭ ਤੋਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਸੀਗਾ ਕਿ ਜੀਰੀਵਾਲ ਸਾਹਿਬ ਨੂੰ ਬਾਅਦ 'ਚ ਸੰਭਾਲ ਲੈਂਦੇ ਇਹ ਜਿਹੜੇ ਇਹਨਾਂ ਦੇ ਆਪ ਦੇ ਹੈ ਜਿਨ੍ਹਾਂ ਨੇ ਅੱਜ ਉਸ ਕੁਰਸੀ ਤੇ ਨਿਵਾਜਿਆ ਇਹਨਾਂ ਨੂੰ ਭਗਵੰਤ ਮਾਨ ਜੀ ਦਾ ਮੈਂ ਸਮਝਦਾ ਮੋਰਲ ਡਿਊਟੀ ਬਣਦੀ ਸੀ ਵੀ ਪਹਿਲਾਂ ਆ ਕੇ ਪਰਿਵਾਰ ਸਾਹਮਣੇ ਸਾਰਾ ਪੰਜਾਬ ਵੀ ਵੈਸੇ ਤਾਂ ਕਹਿੰਦੇ ਮੇਰਾ ਪਰਿਵਾਰ ਐ ਪਰ ਆ ਤਾਂ ਆਪ ਦਾ ਨਿਜੀ ਕਰੇ ਜਿੱਥੇ ਬੈਠੇ ਆ ਆਪ ਦਾ ਘਰ ਤਾਂ ਸਾਹਮਣੇ ਪਰ ਜਿਹੜੀ ਸਮੱਸਿਆ ਇੱਥੇ ਵੀ ਚਾਹੇ ਲੋਕ ਅਨਪੜ੍ਹ ਹੈ ਗਰੀਬ ਹੈ ਪਰ ਉਹ ਵੀ ਕਹਿ ਰਿਹਾ ਹੈ ਵੀ ਇਹ ਜਿਹੜੇ ਤਨਹਾੜ ਹੈ दारू ਦਾ ਧੰਦਾ ਚਲਾਉਂਦੇ ਐ ਚਾਹੇ ਕੋਈ ਬਠਿੰਡੇ ਬੈਠਾ ਜਿਹਦਾ ਨਾਮ ਲੈ ਰਹੇ ਸੀ ਮੈਂ ਕਿਸੇ ਦਾ ਨਾਮ ਲੈਣਾ ਨਹੀਂ ਚਾਹੁੰਦਾ ਇਹਨਾਂ ਪਰਿਵਾਰੀ ਦੱਸ ਦੇਣਗੇ ਵੀ ਜਿਹੜੇ ਪਰਿਵਾਰਾਂ ਨਾਲ ਐਕਸ਼ਨ ਕਮੇਟੀ ਦੇ ਮੈਂਬਰ ਬੈਠੇ ਸੀ ਕਹ ਰਹੇ ਸੀ ਉੱਥੇ ਜਾ ਕੇ ਉਹਨਾਂ ਨਾਲ ਅਸੀਂ ਦੇ ਖੇਡਦੇ ਆ ਭਗਵੰਤ ਮਾਨ ਜੀ ਤੇ ਅੱਜ ਕਿਸੇ ਹੋਰ ਦੇ ਗਲਚੇ ਪਾਣਾ ਚਾਹੁੰਦੇ ਐ ਇੱਥੇ ਵੀ ਜਿਹੜੀਆਂ ਫੈਕਟਰੀਆਂ ਚੱਲ ਰਹੀਆਂ ਐ ਜਿੱਥੇ ਕਹ ਰਹੇ ਐ ਹਰਿਆਣ ਬਾਰਡਰ ਦੇ ਉੱਤੇ ਪਈਆਂ ਤੇਜਪੁਰੇ ਕਿਥੇ ਕਹ ਰਹੇ ਆ ਉਹਨੂੰ ਵੀ ਕਹਿੰਦੇ ਜੀ ਇੱਥੇ ਜਿਹੇ ਲੋਕਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਸ਼ੈ ਤੇ ਅੱਜ ਹੀ ਮੈਂ ਜਿਹੜੀ ਗੱਲ ਸੁਣ ਰਿਆ ਸੀ ਜੋ ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਆ ਮੈਂ ਇਲੈਕਸ਼ਨ ਕਮਿਸ਼ਨ ਨੂੰ ਪਲਾਇ ਬੇਨਤੀ ਕਰਕੇ ਆ ਅਸੀਂ ਮੰਨਦਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦੀ ਆ ਅਸੀਂ ਸਵੇਰੇ ਉਹਨਾਂ ਨੂੰ ਕਹਿ ਗਏ ਆ ਮੇਰੇ ਖਲ ਦੁਪਹਿਰ ਨੂੰ ਨਾਲ ਦੇ ਨਾਲ ਹੀ ਉਹਨਾਂ ਨੇ ਇਨਕੁਆਇਰੀ ਆਰਡਰ ਕਰਤੀ ਜਿਹੜੀ ਐ ਐਸ ਆਈ ਟੀ ਬਣੀ ਐ ਆ ਕੋਈ ਭਗਵੰਤ ਮਾਨ ਜੀ ਨੇ ਨਹੀਂ ਬਣਾਈ ਸਾ ਆ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤਾ ਵੀ ਆ ਕਰਕੇ ਮੈਨੂੰ ਰਿਪੋਰਟ ਕਰੋ ਤਾਂ ਐਸ ਆਈ ਟੀ ਬਣੀ ਐ ਨੇ ਤਾਂ ਭਗਵੰਦ ਮਾਨ ਜੀ ਨੇ ਇਨੇ ਦਿਨ ਹੋ ਗਏ ਬੋਲੇ ਉਹਨਾਂ ਨੂੰ ਤਾਂ ਯਾਦ ਹੀ ਨਹੀਂ ਉਹਥੇ ਦਿੱਲੀ ਬੈਠੇ ਭਾਸ਼ਣ ਕਰੀ ਜਾਂਦੇ ਫਰਜ ਬਣਦਾ ਸੀਗਾ ਇੱਥੇ ਆ ਕੇ ਕਰਦੇ ਪਰ ਜਿਹੜਾ ਇਲਜ਼ਾਮ ਮੈਂ ਕਰ ਲਉਂ ਥੇ ਇਲੈਕਸ਼ਨ ਕਮਿਸ਼ਨ ਚ ਕਹਿ ਕੇ ਆ ਸੀ ਸਿਬਨ ਸਾਹਿਬ ਨੂੰ ਇਹ ਉਹਨਾਂ ਦੇ ਥਰੂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਥੇ ਦਿੱਲੀ ਮੈਸੇਜ ਕਰਵਾਇਆ ਸੀਗਾ ਵੀ ਪੰਜਾਬ ਦਾ ਜਿਹੜਾ दारू ਦਾ ਤੇ ਖਾਸ ਤੌਰ ਤੇ ਨਕਲੀ ਤੇ ਸਸਤੀ दारू ਜਿਸ ਤੋਂ ਜ਼ਿਆਦਾ ਮੁਨਾਫਾ ਹੁੰਦਾ ਹੈ ਯੋਗੀ ਸਾਰਾ ਮਸਲਾ ਪੈਸੇ ਕਮਾਉਣ ਦਾ ਹੈ ਸਭ ਉਹ ਪੈਸੇ ਕਮਾਉਣ ਵਾਸਤੇ ਜਿਹੜੇ ਜੇਲਾ ਚ ਇਹਨਾਂ ਦੇ ਗੈਂਗਸਟਰ ਬੈਠੇ ਹੈ ਜਿਹੜੇ ਲੀਕਰ ਮਾਫੀਆ ਦਾਰੂ ਮਾਫੀਆ ਜੇਲਾ ਚ ਬੈਠਾ ਉਤੋਂ ਚੱਲ ਰਹੀ ਹੈ ਸਿਟੀ ਦੀ ਪ੍ਰੀਲੀਮਿਨਰੀ ਰਿਪੋਰਟ ਜਿਹੜੀ ਅੱਜ ਮੈਂ ਸੁਣ ਰਿਹਾ ਸੀ ਇੱਥੇ ਆਣ ਤੋਂ ਪਹਿਲਾਂ ਆਫੀਸਰਸ ਕਹਿ ਰਹੇ ਹੈ ਵੀ ਇਹ ਸਾਰੀ ਆ ਜਿਹੜੀ ਵਰਤਾਂਤ ਹੋ ਰਿਹਾ ਹੈ ਇੱਥੇ ਇਸ ਇਲਾਕੇ 'ਚ ਉਹਦੀ ਸਾਠ ਗੰਢ ਜੇਲ੍ਹ ਚੋਂ ਬਣੀ ਹੈ ਸੰਗਰੂਰ ਜੇਲ੍ਹ ਚੋਂ ਬਣੀ ਹੈ ਭਗਵੰਤ ਮਾਨ ਜੀ ਕਹਿ ਰਹੇ ਆ ਵੀ ਕੇਜਰੀਵਾਲ ਸਾਹਿਬ ਨੂੰ ਸਰਕਾਰ ਚਲਵਾਵਾਂਗੇ ਜੇਲ੍ਹ ਚੋਂ ਉੱਥੋਂ ਚਲਾਣ ਦੀ ਇਜਾਜ਼ਤ ਦਿਆਂਗੇ ਸਾਹਿਬ ਇਜਾਜ਼ਤ ਲੈਣ ਦੀ ਲੋੜ ਹੀ ਨਹੀਂ ਇਜਾਜ਼ਤ ਤਾਂ ਦਿੱਲੀ ਚੋਂ ਲੋੜ ਪੈਂਦੀ ਐ ਵੀ ਅੰਦਰ ਫਰੋਤੇ ਹੋਈ ਲੈ ਰਹੇ ਆਂ दारू ਵੀ ਵੇਚ ਰਹੇ ਆਂ ਚਿੱਟਾ ਵੀ ਵੇਚ ਰਹੇ ਆਂ ਲੋਕਾਂ ਨੇ ਕਤਲ ਦੇ ਨੀ ਮੂਸੇਵਾਲਾ ਦਾ ਮਰਡਰ ਹੈ ਜੇਲ੍ਹ ਚੋਂ ਅੰਦਰੋਂ ਬੈਠ ਕੇ ਸਾਜ਼ਿਸ਼ ਕੀਤੀ ਗਈ ਇੰਟਰਵਿਊ ਅੰਦਰ ਹੋ ਰਹੀਆਂ ਐ ਟੀਵੀਜ਼ਨ ਦੇ ਉੱਤੇ ਰੀਲਸ ਪਾਈ ਜਾ ਰਹੀਆਂ ਐ ਕੰਮ ਕੇਜਰੀਵਾਲ ਸਾਹਿਬ ਨੇ ਕਰਨੇ ਇੱਥੇ ਲਿਆਂ ਦਿੱਲੀ ਦਿੱਲੀ ਵਿੱਚੇ ਲੈਣ ਇੱਥੇ ਚਲਾ ਲੈਣਗੇ ਫਿਰ ਤਾਂ ਕਿਸੇ ਯਾਸ਼ਤ ਲੈਣ ਦੀ ਲੋੜ ਨਹੀਂ ਪ੍ਰਧਾਨ ਜੀ ਦੇਖੋ ਸਭ ਤੋਂ ਵੱਡਾ ਸ਼ਰਮਨਾਕ ਮੁਕਾਮ ਜਿਹੜਾ ਹੈ ਕੱਲ ਇੱਥੇ ਅਮਨ ਰੂੜਾ ਜੀ ਮੈਂ ਉਹਨਾਂ ਨੂੰ ਇੱਕ ਸਮਝਦਾਰ ਆਵਾਜ਼ ਸਮਝਦਾ ਸੀਗਾ ਵੀ ਇਹ ਸਾਰੇ ਪਿੰਡ ਦੇ ਅੰਦਰ ਕੋਈ ਨਾ ਕੋਈ ਅਜੇ ਗੱਲਬਾਤ ਸਿਆਣੀ ਕਰਨ ਵਾਲਾ ਵੀ ਕਿਤੇ ਬੈਠਾ ਹੈ ਪਰ ਕੱਲ ਜਿਹੜਾ ਕਲੰਕ ਉਹਨਾਂ ਨੇ ਇੱਥੇ ਆ ਕੇ ਲਾਇਆ ਇਸ ਪਿੰਡ ਦੇ ਅੰਦਰ ਜਿੰਨਾ ਇਹਨਾਂ ਨੂੰ ਮਤਲਬ ਮੱਲਮ ਦਾਣ ਦੀ بجائے ਜਲੀਲ ਕੀਤਾ ਨੂਰ ਛਿੜਕਿਆ ਜਿਹੜਾ ਇਹਨਾਂ ਦੇ ਜ਼ਖਮਾਂ ਦੇ ਉੱਤੇ ਵੀ ਆ ਤਾਂ ਸਾਡੀ ਜ਼ਿੰਮੇਵਾਰੀ ਨਹੀਂ ਜੇ ਠੇਕੇ ਤੋਂ ਨਹੀਂ ਲਈਦਾ ਸਭ ਠੇਕੇ ਤੋਂ ਬਾਹਰ ਜਿਹੜੀ ਵਿਕਰੀ ਹੈ ਮਨੁਰੂੜਾ ਜੀ ਉਹ ਵੀ ਤੁਹਾਡੇ ਕਰਿੰਦਿਆਂ ਦੀ ਵਿਕਰੀ ਹੈ ਪੰਜਾਬ ਦੇ ਅੰਦਰ ਅਗਰ ਚਿੱਟਾ ਵਿਕ ਰਿਹਾ ਹੈ ਤਾਂ ਕੋਈ ਠੇਕਾ ਨਹੀਂ ਖੁਲਿਆ ਹੋਇਆ ਉਹਦੇ ਵਿੱਚ ਵੀ ਹਿੱਸੇਦਾਰੀ ਹੈ ਲੀਡਰਾਂ ਦੀ ਤੇ ਜਿਹੜੀ दारू ਨਕਲੀ ਵੇਚ ਰਹੀ ਹੈ ਕਿਉਂਕਿ ਉਸ ਤੇ ਮੁਨਾਫਾ ਜ਼ਿਆਦਾ ਹੈ ਉਹਦੇ ਵਿੱਚ ਵੀ ਹਿੱਸਾ ਇਹਨਾਂ ਦਾ ਹੈ ਪੰਜਾਬ ਦਾ ਮੇਰਾ ਸਵਾਲ ਮੈਂ ਛੱਡੋ ਮਨਰੂੜਾ ਜੀ ਦੇ ਪੱਲੇ ਉਹਨੂੰ ਕੀ ਹੈ ਉਹਨਾਂ ਨੇ ਭਗਵੰਦ ਮਾਨ ਜੀ ਪਹਿਲੇ ਫੰਗ ਕੱਟ ਰੱਖੇ ਉਹਨਾਂ ਦੇ ਇਹਨਾਂ ਦੇ ਮੀਤ ਹੀਰ ਜੀ ਦੇ ਫੰਗ ਕੱਟ ਤੇ ਚੀਮਾ ਸਾਹਿਬ ਦਾ ਨੰਬਰ ਲੱਗਣ ਵਾਲਾ ਹੈ ਪਿਆਰੀ ਸਮਝ ਲਓ ਤੁਸੀਂ ਆ ਜਿਹੜੇ ਅੱਜ ਆਏ ਆ ਚੀਮਾ ਸਾਹਿਬ ਪਹਿਲਾਂ ਨਹੀਂ ਆਏ ਅੱਜ ਕਿਉਂਕਿ ਪਤਾ ਲੱਗਿਆ ਜਾਖੜ ਆ ਗਿਆ ਆਣ ਲੱਗਿਆ ਤੇ ਭਗਵੰਦ ਮਾਨ ਜੀ ਦੇ ਨਾਲ ਨਾਲ ਉਹ ਵੀ ਆ ਕੇ ਹਾਜ਼ਰੀ ਭਾ ਕੇ ਸਾਡਾ ਆਪਣਾ ਰੱਖਿਆ ਜੀ ਹਲਕਾ ਮੈਨੂੰ ਧਿਆਨ ਹੈ ਸਾਡਾ ਸਾਰਾ ਪੰਜਾਬ ਉਹਨਾਂ ਨੂੰ ਸੌਂਪ ਰੱਖਿਆ ਸੱਚੀ ਢਲਕੇ ਤੇ 1 ਸੈਕਿੰਡ ਸਮਾਂ ਜਿਹੜੀ ਮੈਂ ਗੱਲ ਪੂਰੀ ਕਰਨਾ ਉਹ ਜਿਹੜੇ ਸਾਰੇ ਲੋਕ ਐ ਉਹ ਆ ਸਰਕਾਰ ਭੁੱਲ ਗਈ ਅਮਨ ਰੋੜਾ ਜੀ ਨਹੀਂ ਰੋਲਾ ਭਗਵੰਤ ਮਾਨ ਜੀ ਦਾ ਭਗਵੰਤ ਮਾਨ ਜੀ ਪਹਿਲੀ ਜ਼ਿੰਮੇਵਾਰੀ ਪੰਜਾਬ ਦੀ ਲਾਅ ਐਂਡ ਆਰਡਰ ਦੀ ਥੋੜੇ ਮੋੜਿਆਂ ਤੇ ਐ ਅੱਛਾ ਇਹ ਨਕਲੀ दारू ਵੀ ਵੇਚੀ ਜਾ ਰਹੀ ਐ ਚਾਹੇ ਚਿੱਟਾ ਵੇਚਿਆ ਜਾ ਰਿਹਾ ਇਟਸ ਅ ਲਾਅ ਐਂਡ ਆਰਡਰਸ ਪ੍ਰੋਬਲਮ ਪੰਜਾਬ ਦੀ ਅਮਨ ਸ਼ਾਂਤੀ ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਤਾਂ ਹੋਣੀ ਐ ਮਨੋ ਰੋੜਾ ਜੀ ਦੀਆਂ ਨਹੀਂ ਜੇ ਨਹੀਂ ਐ ਫਿਰ ਛੱਡੋ جا کے ہمیں ਝੂਠੇ اسے ਹੰਝੂ ਭਾਈ ਜਾਂਦੇ ਆ ਦਿੱਲੀ ਚ ਤੁਸੀਂ ਵੀ ਗ੍ਰਫਤਾਰੀਆਂ ਦੇ ਲੋ ਅੰਦਰ ਬਹਿ ਜਾਓ ਸਰਕਾਰ ਤਾਂ ਚਲਦੀ ਰਹੂਗੀ ਉਹ ਕਹਿੰਦੇ ਅੱਜ ਕਹਿੰਦੇ ਜੇਲ੍ਹ ਚੋਂ ਇੱਕ ਫਰਮਾਨ ਕੱਢੀ ਬੈਠੇ ਆ ਜੇਲਾ ਚ ਤੇ ਜਾਣ ਕੇ ਸਾਹਿਬ ਪਰ ਲੋਕ ਨਾ ਮਾਰੋ ਪੰਜਾਬ ਦੀ ਜਵਾਨੀ ਪੰਜਾਬ ਦੇ ਭਵਿੱਖ ਨੂੰ ਇਸ ਤਰ੍ਹਾਂ ਆ ਖੁਰਾਸੀ ਨਹੀਂ ਲੱਗਣ ਜਾਣਗੇ ਅੱਜ ਗ੍ਰੀਟ ਪਰਿਵਾਰਾਂ ਨੇ ਜੀ ਕਿਹਾ ਕਿ ਮਾਨ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈਗੀ ਜਦ ਕਿ ਸਾਡੇ ਨਾਲ ਬਿਤਕਰਾ ਕੀਤਾ ਜਾ ਰਿਹਾ ਸਾਨੂੰ ਮੁਆਵਜ਼ਾ 5 ਲੱਖ ਬੋਲਿਆ ਜਾ ਰਿਹਾ ਜਦ ਕਿ ਕੋਈ ਜ਼ਿਮੀਂਦਾਰ ਦੇ ਵਿੱਚੋਂ ਜਦੋਂ ਪਰਿਵਾਰ ਦੇ ਕੋਈ ਹਾਦਸਾ ਹੁੰਦਾ ਤਾਂ ਉਹਨੂੰ ਕਰੋੜ ਰੁਪਏ ਦਿੱਤਾ ਜਾਂਦਾ ਹੈ ਸਾਡੇ ਨਾਲ ਬਿਤਕਰਾ ਕੀਤਾ ਜਾ ਰਿ ਆ ਸਰਕਾਰ ਬਿਨਾ ਕਿਸੇ ਨੀਤੀ ਦੇ ਚੱਲ ਰਹੀ ਹੈ ਸਾਹਿਬ ਆ ਹੁਣ ਮੌਕਾ ਨਹੀਂ ਕਿਉਂਕਿ ਜਿੱਥੇ ਖੜਾ ਹਾਂ ਦੇ ਵਿੱਚ ਮੈਂ ਰਾਜਨੀਤੀ ਨਹੀਂ ਰਗਦੋੜਨਾ ਚਾਹੁੰਦਾ ਪਰ ਰਾਜਨੀਤੀ ਉਹ ਵੀ ਮਾੜੀ ਹੁੰਦੀ ਹੈ ਜਿਹੜੀ ਲੋਕਾਂ ਦੇ ਸੇਵਿਆਂ ਤੇ ਕੀਤੀ ਜਾਂਦੀ ਹੈ ਰਾਜਨੀਤੀ ਇੱਕ ਪਾਲਿਸੀ ਬਣਨੀ ਚਾਹੀਦੀ ਹੈ ਸਾਹਿਬ ਆਰਬਿਟ੍ਰਰੀ ਨਹੀਂ ਹੋ ਸਕਦਾ ਕਿ ਭਗਵਾਨ ਜੀ ਫੋਟੋ ਖਿਚਾਉਣ ਨੂੰ ਅਡੀਕਦੇ ਰਹਿਣ ਵੀ ਕਦੋਂ ਕੋਈ ਸੁਨੇਹਾ ਆਵੇ ਬਾਰਡਰ ਤੋਂ ਤੇ ਮੈਂ ਕਰੋੜ ਰੁਪਇਆ ਲੈ ਕੇ ਕਰੇ ਜਾਵਾਂ ਦੇ ਫੋਟੋ ਖਿਚਾ ਲਾਂ ਸਭ ਆ ਕੋਈ ਬਾਦਰੀ ਨਹੀਂ ਹੈ ਜਕੜਦਾ ਤੁਸੀਂ ਇਹਨਾਂ ਪਰਿਵਾਰਾਂ ਵਾਸਤੇ ਇੱਕ ਪਾਲਿਸੀ ਹੋਣੀ ਚਾਹੀਦੀ ਹੈ ਵੀ ਇਸ ਹਾਲਤ ਜੋ ਵੀ ਇਹਨਾਂ ਹਾਲਾਤਾਂ 'ਚ ਡੈਥ ਹੋਗੀ ਸਰਕਾਰ ਦੀ ਪਾਲਿਸੀ ਹੈ ਐਨਾ ਪੈਸਾ ਮਿਲਣਾ ਤਾਂ ਉਹਨਾਂ ਨੂੰ ਧਰਲੇ ਰਾਨ ਦੀ ਲੋੜ ਪਵੇ ਨਾ ਉਹਨਾਂ ਨੂੰ ਕਿਸੇ ਦੇ ਕੋਈ ਲੀਡਰਾਂ ਕੋਲ ਜਾਣਾ ਪਵੇ ਨਾ ਹੀ ਇਸ ਕਿਸਮ ਦੀ ਐਕਸ਼ਨ ਕਮੇਟੀਆਂ ਬਣ ਪਿੰਡਾਂ ਦੇ ਅੰਦਰ ਆ ਐਸੇ ਕਰਕੇ ਆ ਵੀ ਸਰਕਾਰ ਫੇਲ ਹੋ ਗਈ ਸਰਕਾਰ ਦੀ ਕੋਈ ਨੀਤੀ ਹੈ ਨਹੀਂ ਜਿਹੜਾ ਜਿੱਥੇ ਸਬੂਤ ਲੱਗਦਾ ਜਿਹੜਾ ਜਾ ਕੇ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਮਿਲੂਗਾ ਉਹਨਾਂ ਨੇ ਆਵਦੀ ਸੈਟਿੰਗ ਕਰ ਲੈਣੀ ਹੁੰਦਾ ਤੈਨੂੰ ਕਰੋੜ ਰੁਪਇਆ ਦਵਾ ਦੇਣੇ ਉਹਦੇ ਵਿੱਚ ਸਾਡਾ ਕੀ ਹਿੱਸਾ ਬਣਦਾ ਨਾਮ ਇਸ ਨਾਮ ਇਸ ਨਾਮ ਗੁਜਰਾ ਇਸ ਮੇਤ ਜੀ 20 ਤੋਂ ਵੱਧ ਮੁੱਤਾਂ ਹੋ ਚੁੱਕੀਆਂ ਉਹ ਇਹ ਵੱਡੀ ਘਟਨਾ ਹੈ ਕਿ ਤੁਸੀਂ ਇਨਕੁਆਰੀ ਕਿਸ ਤਰ੍ਹਾਂ ਦੀ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ ਦੇਖੋ ਅੱਜ ਦੇ ਦਿਨ ਚਾਹੇ ਮੈਂ ਤਾਂ ਕਹਿਣਾ ਵੀ ਮੈਂ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਕੀਤਾ ਇਹ ਇਨਕੁਆਰੀ ਵੀ ਇਲੈਕਸ਼ਨ ਕਮਿਸ਼ਨ ਨੇ ਮਾਰਕੀਟਿਆ ਭਗਵੰਤ ਮਾਨ ਜਿੰਨੇ ਨਹੀਂ ਕੀਤੀ ਕਿੰਨੇ ਦਿਨ ਹੋ ਗਏ ਭਗਵੰਤ ਜੀ ਨੇ ਕਰਨੀ ਸੀ ਦੇ ਨਾਲ ਨਾਲ ਕਰ ਦਿੰਦੇ ਨਹੀਂ ਕੀਤੀ ਕਿਉਂਕਿ ਉਹਨਾਂ ਨੂੰ ਯਾਰ ਚੇਤੇ ਨਹੀਂ ਉਹ ਤਾਂ ਵਿਚਾਰੀਆਂ ਇੱਥੇ ਬੇਬੀਆਂ ਦਸਰੀਆਂ ਸੀਗੀਆਂ ਵੀ ਆ ਤੇ ਜਾ ਕੇ ਉਹ दारू ਵਾਲੇ ਜਿਹੜੀ ਫੈਕਟਰੀਆਂ ਐ ਉੱਥੇ ਜਾ ਕੇ ਉਹਨਾਂ ਕੋਲ ਬੈਠ ਕੇ ਖਾਣਾ ਪੀਣਾ ਵੀ ਕਰਦੇ ਜਾਕਰ ਸਾਹਿਬ 4 ਦਿਨ ਡੈੱਡ ਬੋਡੀਆਂ ਮੋਤੀਆਂ ਦੇ ਵਿੱਚ ਰੋਣਦੀਆਂ ਰਹੀਆਂ ਜਿਹੜੀਆਂ ਵਿਧਵਾ ਹੋਈਆਂ ਨੇ ਉਹਨਾਂ ਨੂੰ ਧਰਨਾ ਲਾਉਣਾ ਪਿਆ ਡੀਸੀ ਦਫ਼ਤਰ ਦੇ ਸਾਹਮਣੇ ਫੇਰ ਕਿਤੇ ਜਾ ਕੇ ਜਿਹੜਾ 5 ਲੱਖ ਰੁਪਏ ਦਾ ਮੁਆਵਜ਼ਾ ਜਾਂ ਕੋਈ 13 ਦਾ ਕਹਿ ਰਿਹਾ ਉਹ ਦਿੱਤਾ ਗਿਆ ਕਿਵੇਂ ਦੇਖ ਦਿਓ ਜੀ ਮੋਟਾ ਪੈਸਾ ਹੈ ਸਾਹਿਬ ਕਿਉਂਕਿ ਜੇ ਰੋਲਾ ਪੈਂਦਾ ਹੈ ਨਾ ਇਹਨਾਂ ਨੂੰ ਪਤਾ ਨਹੀਂ ਸੀ ਵੀ ਇੰਨੀ ਮੌਤਾਂ ਹੋ ਜਾਣਗੀਆਂ ਵਿਚਾਰ ਪੰਜ ਹੁੰਦੀਆਂ ਤੇ ਪਰਦਾ ਪਾ ਲੈਣਾ ਸੀਗਾ ਇਹਨਾਂ ਨੇ ਹੁਣ ਮੌਤਾਂ ਇੰਨੀਆਂ ਹੋ ਗਈਆਂ ਹੁਣ ਜੇ ਤੇ ਸੁਨੀਲ ਜਖੜ ਆ ਗਿਆ ਤਾਂ ਭਗਵੰਤ ਮਾਨ ਜੀ ਵੀ ਆ ਗਏ ਅੱਜ ਚੀਮਾ ਸਾਹਿਬ ਵੀ ਆ ਗਿਆ ਮਨਰੂੜਾ ਜੀ ਵੀ ਆ ਗਏ ਇਹ ਸਭ ਦਬਾਅ ਦੇ ਨਾਲ ਕੰਮ ਕਰਨਗੇ ਆ ਜਿਹੜੀ ਚਰਬੀ ਪੈਸੇ ਦੀ ਚੜੀ ਹੈ ਸਾਡ ਮੈਂ ਫੇਰ ਦੁਹਰਾ ਰਿਹਾ ਖੁਦ ਭਗਵੰਤ ਮਾਨ ਜੀ ਨੇ ਕਿਹਾ ਕੋਠਿਆਂ ਤੇ ਚੜ ਚੜ ਕੇ ਕਿਹਾ ਕੇਜਰੀਵਾਲ ਸਾਹਿਬ ਨੇ ਕਿਹਾ ਵੀ दारू ਦੇ ਵਿੱਚ 40 ਹਜ਼ਾਰ ਕਰੋੜ ਰੁਪਏ ਦੀ ਆਮਦਨ ਹੁੰਦੀ ਹੈ ਜੀ ਤੇ ਕਹਿੰਦੇ ਸੀ ਵੀ ਉਹਨਾਂ ਨੂੰ ਕੇਜਰੀਵਾਲ ਸਾਹਿਬ ਕਿਉਂਕਿ ਇਨਕਮ ਟੈਕਸ ਡਿਪਾਰਟਮੈਂਟ ਚੋਂ ਆਏ ਹੈ ਉਹਨਾਂ ਨੂੰ ਪਤਾ ਹੈ ਪੈਸਾ ਕਿੱਥੋਂ ਕੱਢਣਾ ਹੈ ਜੀ ਉਹ ਪੈਸਾ ਕੱਢ ਰਹੇ ਹੈ ਸਾਹਿਬ ਆ ਜਿਹੜੇ ਇਹਨਾਂ ਦੀ ਮੌਤਾਂ ਹੋਈਆਂ ਇਹਨਾਂ ਦੇ ਉਸ ਉਸ ਪੈਸੇ ਕੱਢਣ ਕਰਕੇ ਹੋਈਆਂ ਵੀ ਪੈਸਾ ਤਾਂ ਉਦੋਂ ਨਿਕਲੇ ਜਾਊਗਾ ਜੇ ਸਸਤੀ ਸ਼ਰਾਬ ਬਣੂਗੀ ਉਸ ਤੇ ਮਾਰਜਿਨ ਜ਼ਿਆਦਾ ਹੋਊਗਾ ਬਣਾਉਣ ਵਾਲੇ ਨੂੰ ਤੇ ਹਿੱਸਾ ਵੀ ਗੱਫੇ ਵੀ ਜ਼ਿਆਦਾ ਆਣੇ 40000 ਕਰੋੜ ਰੁਪਏ ਪੰਜਾਬ ਦਾ ਸਹਦ ਮੈਂ ਉਹਨਾਂ ਦੀ ਗੱਲ ਸਹੀ ਮੰਨ ਲਾਂ ਤੋ ਪੈਸਾ ਤਾਂ ਆ ਰਿਹਾ ਹੈ ਖਜ਼ਾਨੇ 'ਚ ਨਹੀਂ ਜਾ ਰਿਹਾ ਦਿੱਲੀ ਜਾ ਰਿਹਾ ਜਿਹਦੇ ਕਰਕੇ ਕੇਜਰੀਵਾਲ ਸਾਹਿਬ ਅੰਦਰ ਬੈਠੇ ਹੈ ਤੇ ਨੰਬਰ ਇਹਨਾਂ ਦਾ ਪੰਜਾਬ ਵਾਲਿਆਂ ਨਾਲ ਨਾਲ ਹੈ ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਆ ਕੇ ਕਿਹਾ ਵੀ ਇਹਨਾਂ ਦੀ ਵੀ ਜਾਂਚ ਕਰਾਓ ਕੋਖ ਕਰਾਓ ਅੱਜ ਕੋਈ ਕਿਸੇ ਤੇ ਇਲਜ਼ਾਮ ਨਹੀਂ ਲੱਗ ਸਕਦਾ ਵੀ ਪੋਲਿਟੀਕਲ ਵੈਂਡਟਾ ਇਲੈਕਸ਼ਨ ਕਮਿਸ਼ਨ ਹੈ ਨਿਰਪੱਖ ਤੌਰ ਤੇ ਟਰਾਂਸਪੇਰੈਂਟ ਜਾਂਚ ਹੋਵੇ ਤੇ ਇਹਨਾਂ ਨੂੰ ਬਣਦੀ ਸਜ਼ਾ ਸਾਰੇ ਪੰਜਾਬ ਦੀ ਇਹ ਖਰਾਬ ਨੀਤੀ ਬਾਰੇ ਚੀਜ਼ਾਂ ਇਹ ਕਹਿਣਾ ਚੰਗਾ ਜਿਵੇਂ ਜਲਦੀ ਹੋਇਆ ਜੀ ਦਿੱਲੀ ਵਾਲੇ ਮੈਂ ਫੇਰ ਉਹ ਇਧਰ ਆਉਂਗਾ ਬਾਰ-ਬਾਰ ਜਿਹੜੇ ਲਾਹੌਰ ਬਦੂ ਉਹ ਚੌਰ ਬਦੂ 302 ਦੀ ਗੱਲ ਕੀਤੀ ਗਈ ਸੀ ਜੱਕਰ ਸਾਹਿਬ ਪਿੰਡ ਵਾਲਿਆਂ ਦਾ ਕਹਿਣਾ ਕਿ ਜਿਹੜੀ 302 ਦੀ ਗੱਲ ਕੀਤੀ ਸੀ ਤੁਸੀਂ ਬੋਲੇ ਸੀ ਤੇ ਪੂਰੇ ਦੇਸ਼ ਹੋ ਗਿਆ ਅਗਲੇ ਸਰਤਾ ਬਾਕੀ ਚਲੋ ਬਸ ਕਰੀਏ ਅੱਗੇ ਚੱਲੋ ਇਹ ਮੁੱਖ ਮੰਤਰੀ ਕਿਸੇ ਵੀ ਸਰਕਾਰ ਚ ਸਰ ਜੇ ਤੁਸੀਂ ਕਹੋ